ਅੰਤ ਲੈਂਦੇ ਨਾ ਬੰਦੇ ਦਾ। ਵੀ ਜੇ ਤੁਸੀਂ ਪੈਸੇ ਲਾਏ ਆ, ਵੀ ਪਹਿਲੋਂ ਤੁਸੀਂ ਬੁਲਾਉਣ ਲੱਗਿਆ ਮੋਟਾ ਮੋਟਾ ਉੱਤੇ ਨਾਂ ਲਿਖਾਇਆ ਵਾ, ਜਿੱਤਣ ਵਾਲੀ ਟੀਮ ਨੂੰ ਪਹਿਲੋਂ ਉਹਨਾਂ ਲਿਖਿਆ 5100। ਤੇ ਫੇਰ ਉਹਨਾਂ ਲਿਖਿਆ ਜੇਹੜੀ ਹਾਰੂ।
ਜੇ ਤੁਸੀਂ ਨਹੀਂ 5100 ਦਓਗੇ ਤਾਂ ਮੈਂ ਭਲਵਾਨ ਨੂੰ ਗੂਗਲ ਪੇ ਕਰ ਦੇਣੇ ਆ ਯਾਰ 5100 ਰੁਪਇਆ, ਕਿਉਂਕਿ ਮੇਰੇ ਕੋਲ ਬੁਲਾਇਆ ਗਿਆ, ਮੈਂ ਬੋਲ ਦਿੱਤਾ।
ਜਿਹਦਾ ਨਾਂ ਲਿਖਿਆ।
ਕੁੜੀਆਂ ਨੂੰ ਦਿੱਤੀਆਂ, ਤੁਹਾਡੇ ਹੁੰਦੇ ਆ ਕਿ ਨਹੀਂ?
ਮੈਚ ਕੱਢ ਕੇ ਵੇਖ ਲਓ। ਤੂੰ ਦੱਸ, ਅਸੀਂ ਤੇਰੇ ਤੋਂ ਲੈਣਾ, ਤੂੰ ਦੇ ਸਾਨੂੰ।
ਇਹਨੇ ਬੋਲੇ। ਮੈਂ ਤੇਰੇ ਕਿਸ ਤਰ੍ਹਾਂ ਦੇ ਦਾਂ?
ਮੈਂ ਤਾਂ ਜੋ ਲਿਖਿਆ ਨਾ ਪਰਚੇ ਤੇ ਉਹ ਬੋਲਿਆ।
ਆਹ ਵਾਲਾ?
ਆਹ ਜਿਹੜਾ ਕੀ ਹੁੰਦਾ?
ਇਹ ਸਿਲੀਕੋਨ ਹੁੰਦਾ।
ਦਵਾਈ ਹੁੰਦੀ ਐ?
ਨਹੀਂ, ਸਿਲੀਕੋਨ ਹੁੰਦਾ, ਮੋਇਸਚਰ ਨਹੀਂ ਹੁੰਦਾ ਜਿਹੜਾ, ਉਹ ਸੋਕਦਾ ਵਾ।
ਇਹ ਆਪਾਂ ਜਿਹਦੇ ਚ, ਨਹੀਂ, ਇਹਦੇ ਨਾਲ ਭਲਾ ਕੀ ਚੱਕਰ ਹੁੰਦਾ ਵਾ?
ਗਿੱਲਾ ਨਹੀਂ ਹੁੰਦਾ।
ਇਹ ਬਾਕੀ ਕੀੜੀਆਂ ਕੂੜੀਆਂ, ਲੱਲੜ ਪੱਲੜ ਵੀ ਨਹੀਂ ਆਉਣ ਦਿੰਦਾ ਕੋਈ ਚੀਜ਼।
ਹਾਂਜੀ, ਹੋ ਸਕਦਾ, ਪਰ ਇਹ
ਮੰਨ ਕੇ ਚੱਲ ਵੀ ਖੰਡ ਚ ਮੰਨ ਲਓ ਕਿ ਉਦਾਂ ਕਿਸੇ ਚੀਜ਼ ਚ ਇਹਨੂੰ ਬੰਨ੍ਹ ਕੇ ਰੱਖ ਦਈਏ ਨਾ ਚੌਲਾਂ ਚੂਲਾਂ ਦੇ ਵਿੱਚ।
ਹਾਂਜੀ।
ਵੀ ਆਹ ਚੱਲ ਮੰਨ ਲਾ ਇਦਾਂ ਵੀ ਭਾਵੇਂ ਆਪਾਂ ਕਿਸੇ ਵੀ ਚੀਜ਼ ਚ ਪਾ ਦਈਏ।
ਹਾਂਜੀ।
ਵੀ ਉਹ ਚੀਜ਼ ਖਰਾਬ ਨਹੀਂ ਹੁੰਦੀ, ਜਿੱਦਾਂ ਫੇਰ ਹੁਣ ਲੱਗ ਜਾਂਦੀਆਂ ਨਾ ਚੀਜ਼ਾਂ ਜਿਹੀਆਂ ਨੂੰ।
ਸੁਸਰੀ ਲੱਗ ਜਾਂਦੀ ਹੁੰਦੀ ਸੀ ਕਿਹੜੀ ਕਿਹੜੀ।
ਤਾਂਹੀਓ ਇਹਦੇ ਚ ਪਾਉਂਦੇ ਆ, ਖਰਾਬ ਨਾ ਹੋਵੇ।
ਹਾਂਜੀ।
ਅਵੇ ਹੁੰਦੇ ਤੇ ਦਾਣੇ ਜਿਹੇ ਆ, ਵੇਖੀਂ ਤੇ।
ਖੋਲ ਕੇ ਦਿਖਾਓਗੇ?
ਆਹੋ। ਦਾਣੇ ਜਿਹੇ, ਜਿੱਦਾਂ ਖਾਦ ਨਹੀਂ ਹੁੰਦੀ ਯੂਰੀਆ।
ਹਾਂ।
ਓਦਾਂ ਦੀ, ਹੈਂ?
ਠੀਕ ਹੈ ਭਾਈ।
ਜ਼ਿਆਦਾ ਪਾਣੀ ਪੂਣੀ। ਮੈਂ ਤਾਂ ਕਹਿਣਾ ਘਰੇ ਆਉਂਦੇ ਤੂੰ।
ਨਹੀਂ, ਨਹੀਂ।
ਆਂਹਦੇ ਘਰੇ ਮਨਾ ਕਰਤਾ ਭਾਈ ਨੇ।
ਨਹੀਂ, ਮੈਂ ਤੈਨੂੰ ਨਾ ਦੂਜਾ ਲੇਟ ਹੋ ਜਾਣਾ ਹੁਣ, ਤੁਹਾਨੂੰ ਪਤਾ ਰੈਡੀ ਹੋਣਾ ਵਾ। ਤੇ ਆਪਾਂ ਚੱਲਦੇ।
ਤੇ ਆਹ ਘਰ ਹੀ ਆਪਣਾ ਸਗੋਂ ਲਾਗੇ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਤੇ ਆਪਣਾ ਮਨੀ ਮਾਮੇ ਦਾ ਮੁੰਡਾ।
ਅੱਛਾ।
ਹਾਂ,
ਮਨੀ ਦੇ ਨਾਲ ਹੀ ਹੋਈ, ਕੋਈ ਚੱਕਰ ਨਹੀਂ।
ਮੈਂ ਤੇ ਕਹਿਣ ਡਿਆ ਭਾਈ ਨੂੰ ਦੱਸਣ ਡਿਆ, ਮੈਂ ਡਾਂਸ ਵਲੌਗ ਵੇਖਣਾ ਮੈਂ। ਜੱਪ ਦਾ ਕਿੱਦਾਂ, ਠੀਕ ਠਾਕ?
ਜੱਪ ਠੀਕ ਹੈ ਵੀਰ ਜੀ ਹੁਣ। ਬਾਕੀ ਭਰਾਵਾਂ ਦੇ ਚੱਕਰ।
ਪਾਣੀ ਪੀਓਗੇ ਪਹਿਲਾਂ? ਜਰਮਨ, ਪਾਣੀ ਲਿਆ ਕੇ ਪਿਆਉਣਾ ਭਾਈ ਨੂੰ।
ਟੈਨਸ਼ਨ ਨਾ ਲਓ ਤੁਸੀਂ, ਤੁਸੀਂ ਰੱਖੋ ਚਾਹ ਇੱਥੇ।
ਪਾਣੀ ਵਿੱਚ।
ਉਹ ਪਿੱਛੇ ਰੱਖ ਦਿਓ, ਕੋਈ ਨਹੀਂ, ਫੜ ਲੈਂਦੇ ਸਾਰੇ, ਟੈਨਸ਼ਨ ਨਾ ਲਓ। ਦੋ ਦਿਨ ਬਦਲਦੀਆਂ ਨੇ। ਮਾਮਾ ਉਹਨਾਂ ਵੇਖਿਆ, ਇੱਧਰ ਆ ਜਾ, ਆਵੇ ਕਹਿਣ ਦਾ ਵੀਰ।
ਹੈਂ?
ਆਹ ਵੀਰ ਕਹਿਣ ਦੇ।
ਹਾਂ, ਤੁਸੀਂ ਮੰਨਣ ਨਹੀਂ ਡਏ ਵੇਲੋ, ਆਂਹਦੇ ਭਾਈ ਵੀ ਕਹਿਣ ਡਏ, ਮੰਨਣ ਤੇ ਅਜੇ ਵੀ ਨਹੀਂ ਆਉਣ ਡਿਆ ਵੀ ਗੱਡੀ ਪਲਟਾ ਲੱਗਾ ਏ।
ਉਹ ਮਨਾਉਣਾ ਵੀਰ ਇੱਥੇ ਜੇ ਮੰਨ ਹੀ ਗਿਆ ਤੇ ਘਟ ਗਿਆ ਤੇ ਫਿਰ ਦਾਦਾ ਨਹੀਂ। ਇੱਧਰ ਤਾਰ ਨਾ ਮਰਾ ਲੈ ਕੋਈ ਪੈਰ ਤੇ, ਇੰਨਾ ਖਿਆਲ ਰੱਖਿਓ, ਮੁੜ ਕੇ ਫੇਰ ਨਹੀਂ ਜੇ ਮੰਨਣਾ ਮੈਂ।
ਨਹੀਂ ਮੰਨਣਾ। ਰੱਬ ਵੱਲੋਂ ਹੁਣ ਦੋ ਦਿਨ ਕੰਮ ਰਹਿ ਗਿਆ, ਚਲੋ ਸੱਟ ਸੁੱਟ ਕੀ ਲੱਗਣੀ। ਸਾਰੇ ਰਾਹ ਨਹੀਂ ਛੱਡਿਆ ਹੋਣਾ। 40 45 ਦੇ ਹੋਣਗੇ, ਡੂੰਘਾ ਬੜਾ ਸੀ। ਅਸੀਂ ਮੱਥਾ ਟੇਕ ਕੇ ਤੇ ਲੰਘਣਾ ਆਪਦੇ ਘਰ ਥਾਣੀ। ਬੜੇ ਗੁਆਂਢੀਆਂ ਨੇ ਵਾਹਵਾ ਉੱਚੀ ਸੀ ਉਹ।
ਆਹ ਬੋਨਟ ਤੇ ਪਈ।
ਅੱਛਾ।
ਮਾਂ ਬੜੇ ਕਰਦੇ ਲੱਗਾ ਇਹ ਕੰਮ।
ਚਲੋ ਮਹਾਰਾਜ।
ਪਲੇਅਰ نوں نا سٹ لگے کسے نوں۔
متھا ٹیک کے آئی دا بھراوا، مہاراج دے گھرے، گرو گھرے تے نا۔
ایہہ گل ویکھی جاندی۔
نمسکار کر کے آئی دی تے بالکل فیر ای آ۔ لوکی تے آپدے آپاں کماں کاراں چ بھجے پھردے آں، پر آپاں نوں ضروری گرو گھر تے جانا چاہیدا نا۔
چاہیدا، چاہیدا بھائی۔
کیونکہ سڑکاں تے روز رہنا اسیں بھاؤ۔
بالکل۔
چلو اسیں صحیح ہوواں گے، چلو من لو اسیں صحیح آں۔ جے کوئی غلط ہو گیا تے فیر اوہنوں کی کراں گے؟
اوہنوں کی کراں گے، صحیح گل۔
اسیں تاں کہندے وی اسیں صحیح چلاؤنے آں، باقی ڈرائیور تے بندا نہیں ساری عمر کوئی۔
ساری عمر نہیں بندا، صحیح گل۔
باقی ہن من لو کوئی اودھروں لئی آؤگا تے فیر کی کراں گے؟
باقی جیہڑا پلیئر بندہ ہو جاندا، اوہدے تے اوداں وی تہانوں پتا کوئی نقصان ہو جے، ماڑی جیہی سٹ پیٹ وی لگ جے تے کتھے جاندا کم۔
ویکھیو ویر جی ماڑا جیہا سائیڈ۔
پتا کی، ہن میں تہانوں گل دساں وی سریر نہیں سیٹ میرا اج۔
ہاں جی۔
جدن دے کھیڈے نا گھریالے رات، اودن دا سیٹ نہیں سریر۔
اچھا۔
زور لگ گیا زیادہ تے ریسٹ نہیں ملی تے 3 دن ہن میرا روز ای میرا لگ جاندا زور۔
اچھا۔
تے ہن میں تھکیا پیا واں اج۔ ایہہ اج میرا نا وی سچ نہیں مننا تے سریر 1% وی صحیح نہیں۔ ہن گرم گرم ہو گیا، چل فیر تے ہو ای جانا۔ پر پہلوں جیہڑی بندے دے اندروں آواز جیہی آؤندی اے نا، اوہ نہیں جے آؤندی۔ اچھا۔ آہو، اوہ نہیں آؤندی۔ اوہ مکی پئی ساری آواز۔
آہو، نہیں، اودن اوہ تھکاوٹ وی، سریر وی۔
نہیں، اودن زیادہ۔
نائٹ شفٹ لگ گئی۔
مشین وا، ایہہ وی تھکدا وا۔
تن میچ کھیڈ لئے اکے دن چ۔
ہاں جی۔
تے توں حساب لا وی تن میچ جے اک اک دن چ کھیڈیے، 3 دن لنگھ جانے۔
3 دن۔
تے اوہ اکے دن چ پہلوں چھ میچ کھیڈیا تے اوتھے جا کے اک فیر کھیڈیا، جتیا، اوس توں بعد چ فیر کھیڈیا، فیر میں تاں تن تے اوتھے ای کھیڈ لئے آپاں۔ تیجا فائنل کھیڈیا اوتھے، چار کھیڈے گئے گے۔
رگڑا جیہڑا۔
جداں کئی بھلوان کہہ دیندے نا وی رگڑا لا کے تے نال لے آئی دا وا، وی ایہہ ڈبے چ پا کے یا بوتل چ پا کے رگڑا نال لے آئیے، اوہ لیاؤنا چنگا بھلوان جی؟
رگڑا؟
آہو۔
رگڑا جے ایداں لیاؤن لگے تے جیہڑے بھلوان گھلن جاندے آ، گھلدے ہوندے نیں، جسا پٹی لا لئیے آپاں، ہاں، یا ہور کوئی بھلوان لا لئیے، تے اوہ نال آپدے منڈے کیوں رکھدے آ؟
ہاں جی۔ ہاں وی اوہ بندے
تے اوہ فیر گھروں ای لا کے رگڑا تے بھلوان پا لئے ڈگی چ، وی جسا کا گیا بھلوان گھلن تے گھروں ای لے گیا۔
گھروں ای لے گیا۔
بھلوان جی، رگڑا ادھے گھنٹے توں پہلوں پہلوں وائی ہو جاندا۔
اچھا جی۔
رگڑے نوں آن the spot ای پینا پیندا۔
وی جدوں لا لیا۔
جدوں لا لیا، چھانا لگ گیا، اودوں ای رگڑا پیو۔
اودوں پیو۔
ودھ توں ودھ ادھے گھنٹے بعد، ادھا گھنٹہ وی زیادہ۔ میں کہندا جیہڑے بھلوان آ، اصلی بھلوان تے اودھروں رگڑا لا کے تے اوسے ویلے کولے چ پا کے تے کھنڈ ماڑی جیہی پا کے تے بھلوان نوں پھڑا
دیندے۔ نہیں، ہن کئی بھلوان گھلن آؤندے، میں ویہنا نا، اوہناں بندے ڈاہے ہوندے رگڑا لاؤن۔
اوہ اودھروں کشتی ہون ڈئی ہوندی تے اودھروں رگڑدے ہوندے آ۔
رگڑدے ہوندے آ۔
اوس حساب نال ویکھ لیندے وی کدوں ہن کشتی ہوؤگی تے بھلوان نوں پیاواں گے۔ واہ۔ ایہہ تے شوشے آ ہن سوشل میڈیا دا کر کے جیہڑے لوکی کری جاندے آ تے وی میں رگڑا گھروں لے کے چلیا۔
گھروں لے کے چلیا میں، اوہ وکھاوا جیہا ای کردے وی اسیں رگڑا پی لیا۔
رگڑا ਸਹੀ ਗੱਲ।
وائی ہوئے۔
ਨਹੀਂ ਚਲੋ ਉਹ ਤੇ ਰਗੜ ਕੇ ਦਿੰਦੇ ਨਾ, ਚਲੋ ਉਹ ਤੇ ਸਹੀ ਆ ਜਿਹੜਾ ਰਗੜਦਾ ਨਾ। ਹਾਂ, ਨਹੀਂ, ਉਹ ਤੇ ਸਹੀ ਆ, ਪਰ ਜਿਹੜਾ ਪਲੇਅਰ ਘਰੋਂ ਲੈ ਕੇ ਤੁਰ ਪਿਆ ਨਾ, ਉਹਨੇ 12-1 ਵਜੇ ਲਾਇਆ ਉਹ ਰਗੜਾ ਤੇ ਸ਼ਾਮਾਂ ਨੂੰ ਜਾ ਕੇ 6 ਵਜੇ ਪੀਊਗਾ ਤੇ ਗੁਰੂਆ ਤੇ ਗਿਰੀਆਂ ਤੇ ਖੁਸ਼ਕ ਹੁੰਦੀਆਂ ਤੇ ਵਾਈ ਹੋ ਜਾਣੀਆਂ ਉਸੇ ਵੇਲੇ ਹੀ। ਉਹ ਤੇ ਜੋੜਾਂ ਚੋਂ ਪੀੜਾਂ ਨਿਕਲਣ ਲੱਗ ਪੈਣੀਆਂ ਲਗਾਤਾਰ ਜੇ ਮਹੀਨਾ, ਹਾਂ, ਜੇ ਮਹੀਨਾ ਪੀਊਗਾ ਨਾ ਲਗਾਤਾਰ, ਉਹ ਵਾਈ ਹੋ ਜਾਣਾ।
ਉਸੇ ਵੇਲੇ ਪੀਣਾ ਪੈਣਾ। ਠੀਕ।
ਉਹ ਬਾਅਦ ਚ ਪਤਾ ਲੱਗਣਾ, ਪਰ ਮਹੀਨਾ ਪੀ ਲਿਆ ਨਾ ਉਹਨੇ, ਫੇਰ ਉਹਨੂੰ ਪਤਾ ਲੱਗਣਾ ਯਾਰ ਮੇਰੀ ਪੀੜਾਂ ਜਿਹੀਆਂ ਕਿਉਂ ਨਿਕਲਦੀਆਂ 6 ਚੋਂ।
ਚਲੋ ਜ਼ਿਆਦਾ ਵੀ ਚੰਗਾ ਨਹੀਂ ਹੈਗਾ।
ਚੰਗਾ ਹੈਗਾ ਵਾ, ਮੌਕੇ ਦੇ ਮੌਕੇ ਲਾ ਕੇ ਉਸੇ ਵੇਲੇ ਪੀਣਾ।
ਉਸੇ ਵੇਲੇ ਲਾ ਕੇ ਉਦੋਂ ਪੀਓ ਬਸ।
ਬਣਾਈ ਆ ਭਲਵਾਨ ਜੀ ਵੀਡੀਓ ਕਿਸੇ ਨੇ ਰਗੜੇ ਦੀ?
ਕੋਈ ਨਹੀਂ ਰਗੜੇ ਦੀ।
ਗਿਰੀਆਂ ਖਸ ਖਸ ਹੋ ਗਈ, ਚੀਜ਼ਾਂ ਤੇ ਚੰਗੀਆਂ ਹੀ ਪੈਂਦੀਆਂ।
ਕੱਲ ਮੈਚ ਨਹੀਂ ਹੈਗਾ, ਕੱਲ ਬਣਾ ਕੇ ਭਲਵਾਨ ਜੀ, ਹਨਾ?
ਓਏ ਭਲਾ ਵੀ ਹੁਣ ਗਿਆਨ ਵੰਡੀ ਜਾਂਦੇ ਉਦਾਂ ਹੀ ਵੀ ਏਦਾਂ ਵੀ ਜਵਾਕਾਂ ਨੂੰ ਨਹੀਂ ਪਤਾ ਕਿਸੇ ਨੂੰ।
ਨਹੀਂ ਪਤਾ।
ਵਿਊ ਲੈਣ ਦੇ ਮਾਰੇ ਹੁਣ ਕਈ ਪਾਈ ਜਾਂਦੇ ਪਲੇਅਰ ਛੋਟੇ ਛੋਟੇ, ਨਹੀਂ ਪਤਾ ਜੇ।
ਗਲਤ ਗਾਈਡ ਕਰੀ ਜਾਂਦੇ।
ਆਹੋ, ਜਿਹੜੇ ਉਹਨਾਂ ਨੂੰ ਵੇਂਹਦੇ ਫਿਰ ਤੈਨੂੰ ਪਤਾ ਹੀ ਹੈ।
ਜਿਹੜਾ ਰਗੜਦੇ ਆਪਾਂ, ਜਿਹੜੀ ਲੱਕੜ ਵੀ ਆ ਨਾ, ਆਂਹਦੇ ਉਹ ਵੀ ਨਿੰਮ ਦੀ ਹੋਣੀ ਚਾਹੀਦੀ ਜਾਂ ਪਤਾ ਨਹੀਂ ਕਿਹੜੀ ਲੱਕੜ ਚਾਹੀਦੀ ਆ ਕੋਈ ਉਹ, ਨਿੰਮ ਦੀ ਹੋਣੀ ਚਾਹੀਦੀ।
ਨਿੰਮ ਦੀ ਹੁੰਦੀ ਉਹ,
ਉਹਦਾ ਵੀ ਰਸ ਜਦੋਂ ਆਪਾਂ ਰਗੜਦੇ ਆ, ਉਹਦਾ ਵੀ ਵਿੱਚ ਆਉਂਦਾ ਹੀ ਆ।
ਨਹੀਂ ਨਹੀਂ, ਸਾਰਾ ਹੀ, ਸਾਰਾ ਹੀ। ਹੈਂ? ਨਿੰਮ ਫਿਰ ਨਿੰਮ ਆਪਣੇ ਸਰੀਰ ਵਾਸਤੇ ਚੰਗੀ ਹੁੰਦੀ ਆ ਵੈਸੇ ਵੀ, ਉਹ ਘਸਦੀ ਆ ਤੇ ਆਪਣੇ ਅੰਦਰ ਜਾਂਦੀ ਆ।
ਹਰ ਚੀਜ਼ ਘਸਣੀ।
ਹਾਂ। ਇਹ ਨਾ ਮੱਲ ਪਲੇਅਰ ਹੁਣ ਮੰਨ ਲਓ ਕਿ ਆਪਾਂ ਕਹਿ ਦਿੰਦੇ ਹਾਂ ਚਲੋ ਕਿ ਕਿਸੇ ਨੂੰ ਮੰਨ ਕੇ ਚੱਲ ਕਿ ਹੁਣ ਤੇ ਸਮਾਂ ਹੀ ਚਲੋ ਸਟੀਰੋਇਡ ਦਾ ਆ ਗਿਆ, ਜਿੱਦਾਂ ਮਰਜ਼ੀ ਚਲੋ ਕੋਈ ਕਰਦਾ, ਚਲੋ ਨਹੀਂ ਕਰਦਾ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਕੁਝ। ਪਹਿਲੇ ਭਲਵਾਨ ਭਲਾ ਕੀ ਹੁੰਦੇ ਹੁੰਦੇ ਸੀ? ਨਿੰਮ ਦਾ ਡੰਡਾ ਹੁੰਦਾ, ਕਿੰਨੇ ਡੰਡੇ ਪੀ ਗਿਆ, ਡੰਡਾ ਵੀ ਘਸਦਾ ਵਾ। ਉਹ ਲਗਾਤਾਰ ਆਪਾਂ ਸਾਲ ਇੱਕ ਡੰਡੇ ਨੂੰ ਚਲਾਵਾਂਗੇ ਨਾ, ਹਾਂਜੀ, ਉਹ ਵੀ ਘਸ ਜਾਣਾ।
ਘਸ ਜਾਣਾ।
ਵੀ ਭਲਵਾਨ ਨੇ ਅਜੇ ਤੱਕ ਦੋ ਡੰਡੇ ਪੀ ਗਿਆ, ਤਿੰਨ ਪੀ ਗਿਆ ਤੇ ਉਹਨੂੰ ਮੱਲ ਬਣ ਗਿਆ, ਘਸਾ ਤੇ ਉਹਨੇ ਡੰਡੇ ਪੀ ਪੀ ਕੇ। ਤੇ ਅੱਜ ਕੱਲ੍ਹ ਕਿਸੇ ਨੂੰ ਉਹ ਡੰਡਿਆਂ ਦਾ ਹੀ ਨਹੀਂ ਪਤਾ ਨਾ ਵੀ ਕਿੰਨੇ ਡੰਡੇ ਪੀਤੇ। ਆਹੋ। ਮੱਲ ਜਿਹੜੇ ਦੇਸੀ ਮੱਲ ਬਣਦੇ ਸੀ, ਉਹ ਤੇ ਫਿਰ ਏਦਾਂ ਬਣਦੇ ਸੀ।
ਕਿੰਨੇ ਡੰਡੇ ਪੀ ਗਿਆ
ਉਹ ਡੰਡੇ ਕੀ ਹੁੰਦੇ ਨੇ?
ਡੰਡੇ ਕਿਹੜੇ ਹੁੰਦੇ ਆ?
ਆਹੋ। ਉਹ ਭਲਵਾਨ ਡੰਡੇ ਘਸਾ ਦਿੰਦੇ ਸੀ ਤੇ ਫੇਰ ਜਾ ਕੇ ਮੱਲ ਬਣਦਾ ਸੀ। ਕਈ ਕੁੱਕੜ ਨਹੀਂ ਛੱਡਦੇ ਲਾਗੇ ਬੰਨੇ, ਕੁੱਕੜ ਖਾ ਜਾਣੇ ਉਹਨਾਂ ਸਾਰੇ, ਫੇਰ ਜਾ ਕੇ ਕਿਤੇ ਭਲਵਾਨ ਬਣਨਾ। ਉਹ ਸਿਆਣਿਆਂ ਦੀਆਂ ਕਹਾਵਤਾਂ ਨਹੀਂ ਪਹਿਲੀਆਂ ਪੁਰਾਣੀਆਂ ਵੀ ਉਹ ਦੂਜਾ ਚੋਰ ਚੋਰੀ ਕਰਨ ਨਹੀਂ ਜਾਂਦਾ ਹੁੰਦਾ ਕਿਸੇ ਦੇ ਘਰ, ਵੀ ਇਹਦੇ ਘਰੇ ਤੇ ਅੱਗੇ ਸੰਨ੍ਹ ਲੱਗੀ ਆ ਤੇ ਭਲਵਾਨ ਆ ਤੇ ਚੋਰੀ ਇਹ ਤੋਂ ਕੀ ਕਰਾਂਗੇ, ਵੀ ਇਹਦੇ ਘਰੇ ਤੇ ਅੱਗੇ ਹੀ। ਚਲੋ ਸਮਾਂ ਤੇ ਅਜੇ ਵੀ ਉਹੋ ਜਿਹਾ ਵੀ ਪਲੇਅਰਾਂ ਤੋਂ ਕਿਹੜੇ ਪੈਸੇ ਪੂਸੇ ਆ, ਜਿਹੜੇ ਨਿੱਕੇ ਪਲੇਅਰ ਆ, ਚਲੋ ਖਰਚਾ ਹੀ ਨਹੀਂ ਪੂਰਾ ਹੁੰਦਾ, ਖਰਚਾ ਜ਼ਿਆਦਾ, ਖੁਰਾਕ ਹੀ ਨਹੀਂ ਖਾਧੀ ਜਾਂਦੀ, ਨਾਰਮਲ ਪਲੇਅਰ ਤੋਂ ਖੁਰਾਕ ਨਹੀਂ
ਖੁਰਾਕ ਜਿਹੜੀ ਹੈ ਨਾ, ਇਹ ਬੜੀ ਖੁਰਾਕ ਹੀ ਨਹੀਂ
ਹੁਣ ਮੈਂ ਇਹਨਾਂ ਨੂੰ ਆਉਂਦਿਆਂ ਆਉਂਦਿਆਂ ਮੈਂ ਇੱਕ ਗੱਲ ਸਮਝਾਉਂਦਾ, ਮੈਂ ਮੇਰੀ ਗੱਲ ਸੁਣੋ ਵੀ ਆਪਾਂ ਹੁਣ ਮੈਚ ਤੇ ਆਉਂਦੇ ਆ, ਆਪਾਂ ਨੂੰ ਚਲੋ ਸ਼ਾਮਾਂ ਨੂੰ ਪਤਾ ਆਪਾਂ ਨੂੰ ਆ ਜਾਣੇ ਪੈਸੇ। ਮੈਂ ਕਿਹਾ ਵੀ ਉਹ ਜਿੱਦਣ ਆਪਣੇ ਤੋਂ ਮੈਚ ਨਹੀਂ ਹੁੰਦਾ, ਤੁਹਾਨੂੰ ਸਾਰਿਆਂ ਨੂੰ ਆਸ ਹੈਗੀ ਆਪਾਂ ਨੂੰ 100 ਰੁਪਈਆ ਵੀ ਆਉਣਾ ਕਿਸੇ ਬੰਨੇ? ਕਿਸੇ ਨੂੰ ਆਸ ਨਹੀਂ ਹੈਗੀ ਪਲੇਅਰ ਨੂੰ, ਕਿਸੇ ਨੂੰ ਆਸ ਨਹੀਂ ਵੀ ਸਾਨੂੰ 100 ਰੁਪਈਆ ਵੀ ਆਉਣਾ।
ਆ ਜੀ ਵੀ ਮੈਂ ਕਿਹਾ ਵੀ ਮੈਚ ਆ ਤੇ ਆਪਣੀ ਰੋਜੀ ਰੋਟੀ ਆਪਾਂ ਚੰਗਾ ਖਾ ਲਾਂਗੇ ਤੇ ਨਹੀਂ ਤੇ ਨਹੀਂ ਹਨਾ। ਹਾਂ, ਵੀ ਜੇ ਮੰਨ ਕੇ ਚੱਲੋ ਸਾਡੇ ਤੋਂ ਮੈਚ ਹੀ ਨਹੀਂ ਹੈਗਾ, ਖੁਰਾਕ ਵੀ ਨਹੀਂ ਖਾਧੀ ਨਾ ਘੁੰਮਣਾ ਫਿਰਨਾ ਵੀ ਨਹੀਂ ਹੈਗਾ, ਕਈ ਕੁਝ ਹੋ ਜਾਣਾ।
ਕਿੱਥੋਂ ਖੁਰਾਕ ਖਾਊ ਬੰਦਾ?
ਹੁਣ ਜਿਹੜੇ ਨਵੇਂ ਪਲੇਅਰ ਤਾਈਓ ਉੱਠਦੇ ਆ ਨਾ, ਜਿਹੜੇ ਨਵੇਂ ਨਾਲ ਖਿਡਾਈ ਦੇ ਆ, ਉਹਨਾਂ ਨੂੰ ਕਿਉਂ ਮੌਕਾ ਜ਼ਿਆਦਾ ਦਿੰਦਾ ਵਾ? ਕਈਆਂ ਦੇ ਘਰਾਂ ਤੁਹਾਨੂੰ ਪਤਾ ਟੈਲੈਂਟ ਬੱਚੇ 'ਚ ਹੁੰਦਾ ਵਾ ਤੇ ਉਹਨੂੰ ਖੁਰਾਕ ਨਹੀਂ ਮਿਲਦੀ। ਹੁਣ ਜੇ ਮੈਂ 1000 ਰੁਪਈਆ ਵੀ ਦਊਂਗਾ ਨਾ ਉਹਨੂੰ, ਉਹਦੇ ਹੱਥ ਤੇ ਬੜਾ, ਉਹਦੇ ਢਿੱਡ 'ਚ ਪਾਊਗਾ।
ਸਹੀ ਗੱਲ।
ਢਿੱਡ 'ਚ ਪਾਊਗਾ ਤੇ ਫਿਰ ਤਕੜਾ ਹੋਊਗਾ। ਹਾਂ, ਕਿਉਂਕਿ ਉਦਾਂ ਨਹੀਂ ਘਰੋਂ ਨਾ ਖਾਧਾ ਜਾਂਦਾ, ਕੋਈ ਤਿੰਨ ਚਾਰ ਭਰਾ ਹੁੰਦੇ ਆ, ਕਿੱਥੇ ਖਾਧਾ ਜਾਂਦਾ ਘਰਾਂ ਦੇ ਖਰਚੇ ਤੇ, ਉਦਾਂ ਨਹੀਂ ਮਾਣ ਅੱਗੇ ਤੇ ਪਲੇਅਰ ਕਿੱਥੇ ਬਣਦਾ ਯਾਰ।
ਇਹਨੂੰ ਪੈਪ ਵੀ ਲੱਗਦਾ।
ਉਹ ਨਹੀਂ ਯਾਰ, ਉਹ ਲੱਭਾ ਨਹੀਂ ਭਰਾਵਾ, ਮੈਨੂੰ ਪੈਪ ਨਹੀਂ ਲੱਭੀ, ਮੈਂ ਖੋਲ ਲੈਨੇ ਆ।
ਸਾਰੀ ਖੋਲ ਲੈਂਦੇ ਆ।
ਓਏ ਮੈਨੂੰ ਨਾ ਲੱਭੀ ਨਹੀਂ।
ਖੋਲਾ ਸਾਰੀ, ਕਿੱਦਾਂ ਖੋਲਦਾ? ਖੋਲ ਲੈਣ ਦੇ ਇਹਨੂੰ, ਖੋਲ ਲੈਣ ਦੇ।
ਖੋਲ ਲਈ ਭਰਾਵਾ, ਖੋਲ। ਇੱਥੇ ਹੁਣ ਮੈਂ ਕਰਕੇ ਉੱਤੇ ਕੈਂਚੀ ਫੇਰਨੀ ਯਾਰ। ਲੱਭਣੀ
ਇਹਦੇ ਉੱਤੇ ਪਈ।
ਇਹ ਆਪਾਂ ਦੱਸਣਾ ਹੈ ਆਡੀਅੰਸ ਨੂੰ ਕਿੱਦਾਂ ਖੁੱਲੀ ਦੀ ਗੱਲ। ਹੁਣ ਆਪਾਂ ਪੈਪ ਲੱਭ ਗਈ, ਅਗਲੀ ਵਾਰੀ ਦੱਸਾਂਗੇ ਆਪਾਂ।
ਠੀਕ ਹੈ। ਮੈਂ ਕਿਹਾ ਲੱਭੀ ਦਾ ਨਹੀਂ ਮਿਲਦਾ।
ਨਹੀਂ ਯਾਰ, ਹਿੱਲ ਮਾੜੀ ਚ ਕੈਫਨ ਹੁੰਦੀ।
ਮਾੜੀ ਹੈ?
ਮਾੜੀ ਸੀ ਹੋਈ।
ਅਜੀ ਨੇ ਪੀਤੀ।
ਇਹਦੇ ਉੱਤੇ ਲਿਖਿਆ ਵਾ।
ਉੱਤੇ ਕੀ ਲਿਖਿਆ? ਮਾੜੀ ਹੈ? ਰਾਜੇ, ਕਿੱਥੇ ਲਿਖਿਆ?
ਮਾੜੀ ਦਾ ਨਹੀਂ ਲਿਖਿਆ, ਉਹ ਤਾਂ ਕੈਫਨ ਆ।
ਕੈਫੀਨ ਬੈਵਰੇਜ, ਕੈਫੀਨੇਟਡ ਬੈਵਰੇਜ।
ਤੇ ਕੈਫਨ ਤੈਨੂੰ ਪਤਾ ਹੁੰਦੀ ਮਾੜੀ।
ਹੈਂ?
ਮੈਂ ਕਿਹਾ ਭਲਵਾਨ ਦੇ ਪੈਰਾਂ ਤੁਰਨਾ ਹੁੰਦਾ ਨਾ, ਅੱਗੇ ਨਹੀਂ ਨਾ।
ਆਹੋ।
ਮੈਂ ਉਹਦੇ ਨਾਲ ਇੱਕ ਬੱਚਾ ਵੱਡਾ ਹੈਗਾ ਸੀ ਤੇ ਆਣ ਕੇ ਉੱਥੇ ਚੱਲ ਜਾਂਗੇ।
ਰੁੱਖ ਰੱਖ ਨਹੀਂ ਹੈਗਾ। ਭੱਜੋ ਭੱਜੋ ਭੱਜੋ।
ਉੱਥੇ ਨਾਲੇ ਕਵਾਂਗੇ, ਉੱਥੇ
ਜਵਾਨੋ, ਭੱਜੋ ਭੱਜੋ, ਵੜ ਜਾਓ ਵਿੱਚ ਜਾ ਕੇ।
ਤੁਸੀਂ ਵੀ ਆ ਜਾਓ।
ਤੁਰਦੇ ਨਹੀਂ ਰਾਜੇ ਵਿੱਲਾ।
ਹਾਂਜੀ।
ਜਰਨੈਲ ਗਾੜੀ ਹੁੰਦਾ, ਫੌਜਾਂ ਪਿੱਛੇ ਹੁੰਦੀਆਂ। ਚਲੋ ਚਲੋ ਚਲੋ, ਭੱਜੋ ਭੱਜੋ ਭੱਜੋ।
ਲੱਖਾਂ ਲੱਖ ਸੌ ਸਿੱਕਾ ਬੜੀ ਤੇਰੀ ਸੋਹਣਾ ਭਰਾ ਦੀ। Hello hello hello, set ਕਰਦੇ, ਹੀਟਰ ਕਰਦੇ। Hello hello hello. ਉਧਰ ਸਾਡਾ ਵੀਰ
ਟੀਮ ਦੇ ਲਈ ਔਰ 11,000 ਹੋਵੇਗਾ ਤੇ ਹਾਰਮੋਨੀ ਟੀਮ ਦੇ ਲਈ।
ਨਾਲ ਲਓ ਦੀਪ ਸਿੰਘ ਸਰਦਾਰ ਕਬੱਡੀ ਪਾਉਣ ਲਈ ਤਿਆਰ ਹੈ। ਸਾਹਮਣੇ ਪਾਸੇ ਚਾਰ ਹੈ ਗੋਪੀ ਵਰਗੇ ਦੇ ਮਿੱਤਰੋ। ਆਓ ਦੇਖਾਂਗੇ ਗੋਪੀ ਜਠੌਲ ਵਰਗੇ ਘੁੰਮਦੀ ਹੋਈ ਚੈਨ ਦੇ ਵਿੱਚ ਆ ਚੋਲੇ ਸਾਹਿਬ ਦੀ ਧਰਤੀ ਦਾ ਅਸਦਾ ਵੀਰ ਆ ਸੁਖਮੀ ਜੱਫਿਆਂ ਨੂੰ
ਆਵਾ ਚੌਂਤਰੇ ਪਿੰਡ ਵਾਲਾ ਕੱਠਾ ਮੇਰੇ ਵੀਰੋ।
Frandipuria, ਉਹਨਾਂ ਤੁਹਾਡਾ ਢਾਇਆ, ਜੇ ਤੁਸੀਂ ਉਹਨਾਂ ਦਾ ਢਾਓ, ਮਜ਼ਾ ਫੇਰ ਆਉਂਦਾ ਕਿ ਕਾਲੇ ਪਾਣੀਆਂ ਮਾਰ ਦੋ, ਖੱਤ ਕਿਸੇ ਨੇ ਪਾਇਆ, ਬਦਲਾ ਲੈ ਲਈ ਜੋੜਿਆ, ਜੇ ਮਾਰਾ ਢਾਇਆ। ਸਿਆਲ ਤੰਗ ਕਰਦਾ ਆ, ਰੇਡ ਪੈ ਗਈ ਆ।
ਆਹ ਤਗੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਕਿ ਗੁੱਜਰਾਂ ਦੀ ਲੁੱਕ ਦੇ ਪਰਾਲੀ ਤੇ ਸਿਆਲ ਤੰਗ ਕਰਦਾ, ਸਿਆਲ ਬਾਹਲਾ ਤੰਗ ਕਰਦਾ ਮੇਰੇ ਮਿੱਤਰੋ ਖੇਡ ਗਰਾਊਂਡ ਦੇ ਵਿੱਚ। ਸਾਡੇ ਜੱਟਾਂ ਜ਼ਿਮੀਂਦਾਰਾਂ ਨੇ ਬਹੁਤ ਬੜੇ ਘੱਟ ਕਰ ਦਿੱਤੇ ਆ, ਪਰ ਗੁੱਜਰ ਬਰਾਦਰੀ ਦੇ ਅੱਜ ਵੀ ਧਰਤੀ
ਆਹ ਕਦੇ ਬਰੈਂਪਟਨ, ਕਦੇ ਟੋਰਾਂਟੋ ਤੇ ਕਦੇ ਹੈਮਿਲਟਨ ਦੇ ਵਿੱਚ ਬੱਲੇ ਬੱਲੇ ਕਰ ਰਹੀ ਹੈ। ਲਓ ਸਾਹਮਣੇ ਆ ਰੇਡ ਪਾਉਣ ਲਈ ਧਰਮ ਵਾਲਾ ਬਿੱਕਾ
ਵਾਲਾ ਬਿੱਕਾ ਆ ਗਿਆ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਵਾਹੀਆ ਦੇਖਣ ਦੇ।
ਅੱਜ ਬੱਲੇ ਬੱਲੇ ਹੁੰਦੀ ਹੈ ਨਾਸਮਪੁਰ ਦਾ ਮੇਲਾ। ਆਹ ਪਿੰਡਾ ਢੋਲ ਤੋਂ ਪੈਂਦੇ ਭੰਗੜੇ। ਆਹ ਕੀਪਾ ਟਿੰਮੋਵਾਲ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ। ਉਧਰ ਚਾਰ ਤਿੰਨ ਜੱਫੇ 11,000 ਦੇ ਫਰੰਦੀਪੁਰੀਏ ਗੋਪੀ ਦੇ, ਵਰਿੰਦਰ ਕੈਨੇਡਾ, ਹਰਕਿਰਤ ਢਿੱਲੋਂ, ਜਰਮਨ ਢਿੱਲੋਂ ਨੇਵੇ ਤੇ ਸਵਰਗਵਾਸੀ ਭੁਪਿੰਦਰ ਢਿੱਲੋਂ, ਉਹਨਾਂ ਦੀ ਯਾਦ। ਭਗਤਾਂ ਵਾਲੇ ਬਿੱਕੇ ਨੇ ਥਾਪੀ ਮਾਰੀ ਹੈ। ਫਰੰਦੀਪੁਰੀਆ ਗੋਪੀ ਇੱਕ ਕੰਨੀ ਦੇ ਹੈ, ਆਹ ਦੂਜੀ ਕੰਨੀ ਦੇ ਮੇਰੇ ਵੀਰੋ ਬੱਬਾ ਸਿਰਸੇ ਦੀ ਧਰਤੀ ਦਾ, ਨਾਲ ਚੋਹਲੇ ਵਾਲਾ ਜੱਗੂ ਆ। ਆਹ ਦੁਨੀਆ ਦੀ ਮੰਨੀ ਪਰਮੰਨੀ ਚਾਰ ਤੇ ਫਰੰਦੀਪੁਰੀਆ ਇਹ ਖੋਤੀ ਹੈ, ਇਹ ਹਮਾਲੀਆ ਪਰਦਾ ਆ। 11,000 ਤੇ ਮੋਹਰ ਲੱਗ ਗਈ ਹੈ। ਕੀਪਾ ਆ ਗਿਆ ਟਿੰਮੋਵਾਲ ਦੀ ਧਰਤੀ ਦਾ। ਆਹ ਘੁੰਮਦੀ ਹੋਈ ਚੈਨ ਚਾਰੇ ਗੱਭਰੂ ਤਿਆਰੀ ਦੇ ਵਿੱਚ, ਬਹੁਤ ਹੀ ਬੜੀ ਹੀ ਸੋਹਣੀ ਚੈਨ ਦੇ ਵਿੱਚੋਂ ਫਰੰਦੀਪੁਰੀਆ ਗੋਪੀ ਖਾਰੀਆ ਚੀਰ ਦੀ ਕੰਧ ਬਣ ਕੇ ਕੌਣ ਗੁੱਟ ਫੜਦਾ, ਪਰ ਫਰੰਦੀਪੁਰੀਆ ਗੋਪੀ ਤੇ ਕੀਪਾ।
ਅਰਸ਼ਦੀਪ ਦੁਬਈ, ਗਗਨ ਯੂਕੇ ਵਾਲਾ ਭਰਾ ਖੜਾ ਵੀ ਜੇ ਫਰੰਦੀਪੁਰ ਦੀ ਟੀਮ ਜਿੱਤਦੀ ਆ ਤੇ 11,000 ਦਿੱਤਾ ਜਾਊਗਾ ਮਿੱਤਰੋ। ਪਰ ਆਓ ਦੇਖਾਂਗੇ ਸਿਤਾਰਾ ਵਾਲਾ ਦੀਪਾ, ਫਰੰਦੀਪੁਰੀਆ ਗੋਪੀ, ਦੁਨੀਆ ਦਾ ਵੱਡਾ ਮੱਲ, ਪਰ ਆਹ ਅੱਜ ਵੀ ਭਰਾ ਕਹਿੰਦੇ ਬਾਬਾ ਸਾਂਝੇ ਸੁੱਖਾ ਸਵਰਗਵਾਸੀ ਨੰਬਰ ਸਾਂਝੇ ਵਾਲਾ ਭਰਾ ਗਿਆ। ਪਰ ਆਹ ਕਬੱਡੀ ਪਾਉਣ ਲਈ ਦੇਖਾਂਗੇ ਭਗਵਾਨ ਵਾਲਾ ਪਿੱਤਾ ਦੇ ਮਿੱਤਰੋ, ਤਿਆਰ ਬਰ ਤਿਆਰ ਹੈ, ਸਾਹਮਣੇ ਪਾਸੇ ਚਾਰ ਹੈ, ਚੋਣ ਦੇ ਵਿੱਚ ਮੇਰੇ ਮਿੱਤਰ ਦੇਖਾਂਗੇ 25 ਉੱਪਰੋਂ ਵਾਲਾ ਦੁਨੀਆ ਦਾ ਵੱਡਾ ਮੱਲ ਫਰੰਦੀਪੁਰ ਦਾ। ਗੋਪੀ ਕਹਿੰਦਾ ਮੈਨੂੰ ਛੱਡੋ, ਮੈਂ ਕਰਦਾ।
ਉਹਨਾਂ ਨੇ ਟੀਮ ਕਾਹਦੀ ਅੱਜ ਬੰਦ ਹੀ ਖੜਾ ਕੀਤਾ ਹੈ, ਉਹ ਬੰਦ ਹੀ ਖੜਾ ਕੀਤਾ ਹੈ। ਫਰੰਦੀਪੁਰੀਆ ਇੱਕ ਰਹਿ ਗਿਆ ਤੇ 1100, 11,000, 11,000, 11,000। ਕੀੜੀ ਬਗਾਨੇ ਵਾਲਾ ਸਾਬਾ ਤੇ ਫਰੰਦੀਪੁਰੀਆ ਗੋਪੀ। ਆ ਵੇਖਾਂਗਾ ਹਿਮਾਲੀਆ ਪਰਬਤ ਡਿੱਗਦੀ ਢਹਿੰਦੀ ਪੈਂਦੀ ਤੇਰੀ ਹੂਰ, ਨਾ ਮਾਰ ਜ਼ਾਲਮਾ ਅੱਗੇ ਕੇ ਤੱਤੜੀ ਦੇ ਦੂਰ, ਨਾ ਮਾਰ ਜ਼ਾਲਮਾ
ਅੱਗੇ ਕੇ ਪੱਤੜੀ ਦੇ ਦੂਰ। ਪਰ ਸਾਬਾ ਕਹਿੰਦਾ ਬੰਦੇ ਅਸੀਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ, ਤੂੰ ਜੱਜ ਮੂਹਰੇ।
ਆਪਣੀ ਪੇਮੈਂਟ ਆ ਗਈ ਆ? ਤੁਹਾਡੇ ਆ ਗਏ ਆ?
21,000 ਰੁਪਇਆ ਰਹਿ ਗਿਆ, 21,000 ਰੁਪਇਆ।
21,000 ਕਿੰਨੇ ਬੁਲਾਇਆ ਸੀ? 11,000 ਸੀ।
ਜਿਹਦਾ ਨਾਂ ਲਿਖਿਆ।
ਕੁੜੀਆਂ ਨੂੰ ਦਿੱਤੀਆਂ, ਤੁਹਾਡੇ ਹੁੰਦਿਆਂ ਕਿ ਨਹੀਂ?
ਮੈਚ ਕੱਢ ਕੇ ਵੇਖ ਲਓ। ਤੂੰ ਦੱਸ, ਅਸੀਂ ਤੇਰੇ ਤੋਂ ਲੈਣਾ, ਤੂੰ ਦੇ ਸਾਨੂੰ।
ਇਹਨੇ ਬੋਲੇ। ਮੈਂ ਤੇਰੇ ਕਿਸ ਤਰ੍ਹਾਂ ਦੇ ਦਾਂ?
ਮੈਂ ਤਾਂ ਜੋ ਲਿਖਿਆ ਨਾ ਪਰਚੀ ਤੇ ਉਹ ਬੋਲਿਆ।
ਤੂੰ ਬੋਲਿਆ, ਮੈਂ ਸਟਾਰਟ ਕਰਨ
ਆਹ ਵੇਖੋ ਨਾ, ਦੋਨੇ ਟੀਮਾਂ ਲਈ 51 5100 ਚ ਦੇਖੋ।
ਦੋਵਾਂ ਜਿੱਤੀਆਂ ਜਿਹੜੀਆਂ ਟੀਮਾਂ, ਉਹਨਾਂ ਲਈ 5100 ਵਾ। ਅਜੇ ਨਹੀਂ।
ਇੱਕ ਕੁੜੀਆਂ ਦੇ ਤਾ, ਇੱਕ
ਮੈਂ ਵੇਖੋ ਜੀ, ਕੁੜੀਆਂ ਨੂੰ ਦੇ ਤੇ 5100 ਤੇ 5100 ਤੁਹਾਨੂੰ ਦੇ।
ਕੋਈ ਨਹੀਂ, ਅਸੀਂ ਕਮੈਂਟਰੀ ਵਾਲੇ ਤੋਂ ਲੈ ਲਾਂਗੇ। ਜਿੰਨੇ ਬੋਲਿਆ ਫਿਰ ਇਹ ਫੜੇ ਜਿੱਤੋਂ।
ਕੋਈ ਨਹੀਂ ਜੀ, ਕੋਈ ਨਹੀਂ, ਫੜ ਲੈਂਦੇ ਆ। ਕੋਈ ਨਹੀਂ ਭਲਵਾਨ ਜੀ।
ਇਦਾਂ ਤੇ ਫਿਰ ਕਮੇਟੀਆਂ ਤੇ ਫਿਰ ਧੱਕਾ ਕਰ।
ਉਹ ਨਹੀਂ, ਗਲਤ ਗੱਲ ਹੈ, ਪਹਿਲਾਂ ਬੋਲਿਆ ਵਾ ਭਾਜੀ ਇਹਨੇ।
ਇਹ ਗੱਲ ਥੋੜੀ ਕੋਈ ਐਡਾ ਮੈਚ ਕਰਾ ਕੇ ਤੇ ਇਹ ਗੱਲ ਹੈ।
ਮੈਂ ਤਾਂ ਕਹਿ ਰਿਹਾ ਬੋਲਿਆ ਹੁਣ।
ਤੁਹਾਡੇ ਕੋਲ ਬੁਲਾਇਆ ਕਿੰਨੇ, ਪਰਚੀ ਕਿੰਨੇ ਦਿੱਤੀ?
ਆਹ ਵੇਖੋ, ਪਰਚੀ ਤੇ ਲਿਖਿਆ ਵਾ।
ਯਾਰ ਲਿਖਿਆ, ਬੁਲਾਇਆ ਇਹਨਾਂ ਨੇ ਸਾਰਾ ਕੁਝ।
ਦਿੱਤਾ ਜਾਵੇਗਾ ਦੋਨਾਂ ਟੀਮਾਂ ਲਈ ਠੀਕ ਹੈ ਨਾ?
ਜੋ ਲਿਖਾਇਆ ਉਹਨੇ ਉਹ ਜਿੱਤੀਆਂ ਵਾਲੀ ਬੁਲਾਇਆ ਇਹਨਾਂ ਨੇ, ਕੁੜੀਆਂ ਵਾਲੀ।
ਜੇ ਤੁਸੀਂ ਵੀ 5100 ਦੋਗੇ ਤਾਂ ਮੈਂ ਭਲਵਾਨ ਨੂੰ ਗੂਗਲ ਪੇ ਕਰ ਦੇਣੇ ਆ ਯਾਰ 5100 ਰੁਪਇਆ, ਕਿਉਂਕਿ ਮੇਰੇ ਕੋਲ ਬੁਲਾਇਆ ਗਿਆ, ਮੈਂ ਬੋਲ ਦਿੱਤਾ, ਠੀਕ ਹੈ ਨਾ? ਕੋਚ ਸਾਹਿਬ ਤੇ ਫਰੰਦੀਪੁਰੀਆ ਗੋਪੀ, ਇਹ ਫਾਈਨਲ ਜਿਹੜਾ ਉਹ ਨੂੰ ਪੈ ਜਾਣਾ ਵਾ। ਸੋ ਮੈਂ ਚਾਹਾਂਗਾ ਤਾਂ ਜ਼ਰੂਰ ਕੋਈ ਨਾ ਕੋਈ ਹੱਲ ਹੋਵਾਂਗੇ, ਨਹੀਂ ਤਾਂ ਮੈਂ ਤੁਹਾਨੂੰ ਅੱਧੇ ਘੰਟੇ ਤੱਕ ਸੈਂਡ ਕਰ ਦੇਣਾ। ਓਕੇ ਭਾਜੀ, ਠੀਕ ਹੈ ਜੀ।
ਬੋਲਾਂਗੇ।
ਅਸੀਂ ਲਾਈਵ ਹੋ ਕੇ ਬੋਲਾਂਗੇ ਵੀ ਉਹ।
ਨਾਂ ਜਿਹਦਾ ਨਾਮ ਆ ਨਾ, ਉਹਦਾ ਆਪਾਂ ਬੋਲਣਾ, ਆਪਾਂ ਬੋਲੇ ਨਹੀਂ।
ਲਿਆ, ਲਿਆ।
ਖਲੋ ਇੱਥੇ। ਖਲੋ ਜਾ, ਉਹਨਾਂ ਦਾ ਖਿੱਚਣ ਦੇ ਨਿਆਣੇ ਮਾੜੇ ਜਿਹੇ। ਬੈਗ ਨਾਲ। ਹਾਂ, ਬੋਲਿਆ ਜੀ। ਕਮੇਟੀ ਵਾਲੇ
ਸਾਰੇ ਆ ਜਾਓ। ਅੰਤ ਲੈਂਦੇ ਨਾ ਬੰਦੇ ਦਾ ਵੀ ਜੇ ਤੁਸੀਂ ਪੈਸੇ ਲਾਏ ਆ, ਵੀ ਪਹਿਲੋਂ ਤੁਸੀਂ ਬੁਲਾਉਣ ਲੱਗਿਆ ਮੋਟਾ ਮੋਟਾ ਉੱਤੇ ਨਾਂ ਲਿਖਾਇਆ ਵਾ, ਜਿੱਤਣ ਵਾਲੀ ਟੀਮ ਨੂੰ ਪਹਿਲੋਂ ਉਹਨਾਂ ਲਿਖਿਆ 5100, ਤੇ ਫਿਰ ਉਹਨਾਂ ਲਿਖਿਆ ਜਿਹੜੀ ਹਾਰੂਗੀ ਉਹਨੂੰ ਵੀ 5100, ਜਿੱਤਣ ਵਾਲੀ ਨੂੰ 11,000। ਹਾਂ। ਉਹ ਮੁੜ ਕੇ 11,000 ਜਿੱਤਣ ਵਾਲੀ ਨੂੰ ਦੇ ਤਾ ਵਾ, ਹਾਰਨ ਵਾਲੀ ਤੋਂ ਕਦੀ ਦੂਜੇ ਦੇ ਮੂੰਹ ਵੱਲ ਵੇਂਹਦੇ, ਕਦੀ ਦੂਜੇ ਵਾਲੇ ਮੂੰਹ ਵੱਲ। ਉਹ ਜਿਹਦਾ ਉੱਤੇ ਨਾਂ ਲਿਖਿਆ ਵਾ, ਮੰਨ ਲਾ ਪੇਪਰ ਦੇ ਉੱਤੇ ਨਾਂ ਲਿਖਿਆ, ਉਹ ਨਾਂ ਕਿਹੜੀ ਗੱਲੋਂ ਲਿਖਿਆ ਫਿਰ?
ਤਿੰਨਾਂ ਬੰਦਿਆਂ ਨਾਂ ਲਿਖਿਆ, ਫੋਟੋ ਹੈਗੀ ਆਪਣੀ।
ਕੀ ਉੱਥੇ ਕਰੂ ਕੋਈ?
ਹਾਂ, ਤੇ ਲਿਖਿਆ ਹੀ
ਨਹੀਂ, ਨਹੀਂ, ਫਿਰ ਗੱਲ ਸੁਣ, ਜੇ ਤੁਸੀਂ ਐਡਾ ਮੇਲਾ ਕਰਾਉਂਦੇ, ਤੁਹਾਨੂੰ ਖੜੋ, ਫੜੋ ਭਲਵਾਨ ਜੀ, ਫਿਰ ਕੀ ਹੈ, ਤੁਹਾਡੇ ਤੇ 5100 ਲਾਇਆ, ਫੜੋ।
ਐਡੀ ਦੂਰੋਂ ਆਏ।
ਹਨਾ? ਆਹ ਹੁੰਦੀਆਂ ਇਹ ਕਮੇਟੀਆਂ। ਇਹੋ ਜਿਹਾ ਮੁੜ ਕੇ ਮੇਲਾ ਖੇਡਣ ਨੂੰ ਜੀ ਨਹੀਂ ਕਰਦਾ।
ਗਾਂਡੂ ਕਮੇਟੀਆਂ।
ਚੇਤੇ ਰਹਿੰਦੇ ਇਹੋ ਜਿਹੇ ਲੋਕ।
ਉਹ ਨਹੀਂ ਚੰਗੇ ਨਹੀਂ ਲੱਗੀਦਾ, ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਨਾ, ਪਰ ਜਿਹੜਾ ਪਲੇਅਰ ਆਇਆ ਹੁੰਦਾ ਨਾ, ਉਹਨੂੰ ਆਪਾਂ ਖੁਸ਼ ਹੋ ਕੇ ਕਹਿ ਦਿੰਦੇ ਕੋਈ ਗੱਲ ਨਹੀਂ, ਸਾਡੇ ਪਿੰਡ ਪਲੇਅਰ ਆਏ ਆ ਤੇ ਚਲੋ ਖੁਸ਼ ਹੋ ਕੇ ਤੁਸੀਂ ਲੈ ਲਓ ਹਨਾ।
ਜ਼ੋਰ ਲੱਗਾ ਨਾਲੇ।
ਪਰ ਜੇ ਤੁਸੀਂ ਨਹੀਂ ਦੇਣੇ, ਅਸੀਂ ਜਿਹੜੇ ਤੁਹਾਡੇ ਨਾਲ ਕੀਤੇ ਅਸੀਂ ਤੇ ਉਹ ਲੈਣੇ ਲੈਣੇ, ਅਸੀਂ ਕਦੋਂ ਕਹਿੰਦੇ ਆ ਵੀ ਤੁਸੀਂ ਲਾਓ ਸਾਡੇ ਤੇ ਹਨਾ। ਪਰ ਤੁਸੀਂ ਨਾ ਬਣਾਉਣ ਲੱਗੇ ਪਹਿਲਾਂ ਬੋਲ ਦਿੰਦੇ ਜੇ ਤੇ ਮੁੜ ਕੇ ਦਿੰਦੇ ਨਹੀਂ ਜੇ, ਫਿਰ ਉਹ ਤੁਸੀਂ ਏਦਾਂ ਚੰਗੇ ਨਹੀਂ ਨਾ ਲੱਗੀਦਾ। ਗੱਲਾਂ ਹੁਣ ਤੁਹਾਨੂੰ ਪਤਾ ਹੀ ਹੈ। ਸਿੱਧੀ ਲੱਤ ਸਿੱਧੀ ਕਰ, ਸਿੱਧੀ ਕਰ ਲੱਤ, ਚੱਲ ਸਿੱਧਾ ਜਾ ਠਾਂ ਨੂੰ। ਨਾ ਨਾ ਸਿੱਧਾ ਬੈਕ ਤੇ ਮਾਰ, ਬੈਕ ਇਹ
ਬਹਿ ਗਈ।
ਸਿਲੈਕਸ਼ਨ 500 DPS 4 ਖਤਮ।
ਜਿੱਥੇ ਕਹੂੰਗਾ ਉੱਥੇ ਖਲੋਤਾ ਜਾਈਂ, ਚਾਈ ਜਾਈ ਜਾ ਜਾਈ ਜਾ ਜਾਈ ਜਾ, ਖਲੋ ਜਾ ਇੱਥੇ, ਕੋਈ ਚੱਕਰ ਹੀ ਨਹੀਂ।
ਨਹੀਂ ਨਹੀਂ, ਕੋਈ ਇੱਥੇ ਨਹੀਂ ਆ, ਇਹ ਇੱਥੇ ਜੋ ਬਸ ਆਈ ਆ ਮਸਲ ਤੇ।
ਨਹੀਂ ਨਹੀਂ ਕਿਰਪਾ ਨਹੀਂ, ਇਹਦਾ ਨਹੀਂ ਗੱਲ ਕੋਈ ਪੱਟੀ ਆ। ਨਹੀਂ ਨਹੀਂ ਗੱਲ ਹੀ ਨਹੀਂ, ਕਿਰਪਾ ਹੋ ਗਈ ਵਾਹਿਗੁਰੂ ਦੀ।
DPS 4।
ਤੂੰ ਮੇਰੀ ਗੱਲ ਸੁਣ, ਜਿਹੜੀ ਰੇਡ ਪਾਉਣਾ ਨਾ ਤੂੰ ਥੋੜੀ ਜਿਹੀ ਸਿਆਣੀ ਰੇਡ ਪਾਇਆ ਕਰ, ਤੈਨੂੰ ਫੜਨਾ ਨਹੀਂ ਕਹਿੰਦੇ। ਆ ਗਰਮੀ ਆਉਣੀ ਨਾ ਥੋੜੀ ਜਿਹੀ ਗਰਮੀ, ਜਿੱਦਾਂ ਗਰਮੀ ਦੇ ਵਿੱਚ ਕਬੱਡੀ ਸਿੱਖਣੀ ਹੈ। ਜਿਹੜੀ ਗਰਮੀ ਹੁੰਦੀ ਖਾਸ ਕਰਕੇ ਰੇਡਰਾਂ ਦੀ ਕਬੱਡੀ ਸਿੱਖਣ ਵਾਸਤੇ ਹੁੰਦੀ ਹੈ ਗਰਮੀ। ਗਰਮੀ 'ਚ ਸਟਾਈਲ ਬਦਲ ਆਪਦਾ, ਕਬੱਡੀ ਜਦੋਂ ਪਾਏਗਾ ਸਟਾਈਲ ਬਦਲ ਵੀ ਮੇਰੇ 'ਚ ਕਮੀ ਪੇਸ਼ੀ ਕੀ ਆ, ਕਿਉਂਕਿ ਗਰਮੀ 'ਚ ਮੁੜਕਾ ਆਇਆ ਨਾ ਲੱਤ ਨਿਕਲ ਜਾਣੀ ਹੈ, ਘੁੰਮ ਜਾਣਾ, ਸਾਰਾ ਕੁਝ ਹੋ ਜਾਣਾ। ਫਿਰ ਉਹ ਆਪਦੇ ਦਿਮਾਗ 'ਚ ਫੀਡ ਕਰੀ ਜਾ, ਕਾਊਂਟ ਕਰੀ ਜਾ, ਜਾ ਕੇ ਮੈਚ ਵੇਖ, ਕਬੱਡੀ ਨੂੰ ਸਿੱਖ। ਆ ਗਰਮੀਆਂ ਗਰਮੀਆਂ 3 ਮਹੀਨੇ ਖੇਡ ਕੇ ਕਬੱਡੀ ਸਿੱਖ ਲਾ। ਜਿੱਦਾਂ ਕਬੱਡੀ ਖੇਡੀ ਦੀ ਨਹੀਂ ਹੁੰਦੀ, ਸਿੱਖੀ ਦੀ ਹੁੰਦੀ ਹੈ। ਇੱਥੇ ਸਾਰੇ ਪਲੇਅਰ ਆਉਂਦੇ ਖੇਡਣ, ਸਿੱਖਣ ਨਹੀਂ ਆਉਂਦਾ ਕੋਈ।
ਸਹੀ ਗੱਲ ਭਾਈ।
ਮੈਂ ਅਜੇ ਤੱਕ ਆਉਣਾ ਵਾਂ ਸਿੱਖਣ, ਕੁਝ ਨਵਾਂ ਸਿੱਖੀਏ।
ਸਿੱਖ ਤੇ ਸਾਰੀ ਉਮਰ ਹੀ ਸਕਦਾ ਬੰਦਾ।
ਜੇ ਖੇਡਣ ਆਓਗੇ, ਖੇਡ ਕੇ ਤੁਸੀਂ ਚੱਲ ਜਾਣਾ, ਸਿੱਖਣ ਆਇਆ ਕਰੋ। ਕੀ ਕਰੀਏ ਹੁਣ ਤੁਹਾਡੇ 'ਚ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਰੇਡ ਪਾਉਣ ਜਾਂਦੇ ਹੋਗੇ, ਅਗਾੜੀ ਪੜ੍ਹਦੇ ਹੋਗੇ, ਆਹ ਜਾਫੀ ਕੀ ਕਰਦਾ, ਆਹ ਕੀ ਕਰਦਾ, ਆਹ ਕੀ ਕਰਦਾ, ਕੁਛ ਨਹੀਂ, ਨਥਿੰਗ। ਤੁਹਾਨੂੰ ਖੁਦ ਨੂੰ ਪਤਾ।